ਭਰਾ ਜੀ, ਤੁਹਾਡੇ ਵੱਲੋਂ ਇੱਕ ਰੋਸ ਮੁਜ਼ਾਹਰਾ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤਹਿ ਦਿਲ ਤੋਂ ਧੰਨਵਾਦ ਹੈ ਇਹਨਾਂ ਦਾ ਜਿਹੜੇ ਸਾਡਾ ਸਾਥ ਦੇ ਰਹੇ ਆ। ਵਿੱਚ ਟੈਕਸੀ ਆਪਰੇਟਰ ਆ, ਵਿੱਚ ਟਰੱਕ ਆਪਰੇਟਰ, ਵਿੱਚ ਵੀਰ ਐਂਬੂਲੈਂਸ ਆਪਰੇਟਰ ਹੈਗੇ ਆ, ਹੋਰ ਸਾਰੇ ਡਰਾਈਵਰ ਹੀ ਹੈਗੇ ਆ, ਜੋ ਕੋਈ ਆਟੋ ਚਲਾ ਰਿਹਾ, ਕੋਈ ਰਿਕਸ਼ਾ ਚਲਾ ਰਿਹਾ, ਸਾਰੇ ਸਾਡੇ ਨਾਲ ਆ, ਸਾਰਿਆਂ ਦਾ ਸਾਨੂੰ ਫੁੱਲ ਸਮਰਥਨ ਆ। ਪਰ ਜਦੋਂ ਇਹ ਕਾਨੂੰਨ ਸਾਡੇ ਤੇ ਮੋਦੀ ਸਰਕਾਰ ਨੇ ਥੋਪੇ ਆ, ਇਹਦੇ ਤੇ ਸਾਰੀਆਂ ਸਟੇਟਾਂ ਦੇ ਮੁੱਖ ਮੰਤਰੀਆਂ ਦੇ ਸਾਈਨ ਹੁੰਦੇ ਆ। ਅਸੀਂ ਇਹਦੇ 'ਚ ਇਕੱਲੇ ਮੋਦੀ ਸਰਕਾਰ ਦਾ ਨਹੀਂਗਾ, ਅਸੀਂ ਸਟੇਟ ਦੇ ਮੁੱਖ ਮੰਤਰੀ ਦਾ ਵੀ ਵਿਰੋਧ ਕਰਦੇ ਆ ਕਿ ਜਿਹੜੇ ਸਾਡੇ ਤੇ ਕਾਲੇ ਕਾਨੂੰਨ ਥੋਪੇ ਗਏ ਆ। ਸਾਡੀ 5-500 ਰੁਪਿਆ, 1000-1000 ਰੁਪਿਆ ਦਿਹਾੜੀ ਆ, ਅਸੀਂ 7 ਲੱਖ ਰੁਪਿਆ ਕਿੱਥੋਂ ਭਰ ਦਾਂਗੇ? ਜੇ ਅਸੀਂ 10 ਸਾਲ ਜੇਲ੍ਹ ਚ ਲਾਉਣੇ ਆ ਤੇ ਫੇਰ ਤਾਂ ਸਾਡੇ ਬੰਦੇ ਚੋਰੀਆਂ ਡਾਕਿਆਂ ਤੇ ਹੋ ਜਾਣਗੇ। ਜੇ ਅਸੀਂ 10 ਸਾਲ ਹੀ ਜੇਲ੍ਹ ਚ ਲਾਉਣੇ ਆ, ਕਿਉਂ ਨਾ ਅਸੀਂ ਉਹ ਕੰਮ ਕਰ ਲਈਏ ਫਿਰ? ਸਾਨੂੰ ਇਹ ਤਾਂ ਸਾਡੇ ਤੋਂ ਉਹ ਧੱਕੇ ਨਾਲ, ਜਿਹੜੇ ਕਿ ਅਸੀਂ ਛੋਟੇ ਲੈਵਲ ਦੇ ਆ ਜਾਂਦੇ ਆ ਡਰਾਈਵਰ, ਸਾਡੇ ਤੋਂ ਧੱਕੇ ਨਾਲ ਇਹ ਗਲਤ ਕੰਮ ਕਰਵਾਉਣ ਨੂੰ ਸਰਕਾਰਾਂ ਤਿਆਰ ਨੇ, ਪਰ ਅਸੀਂ ਇਹ ਕਰਨਾ ਨਹੀਂ ਚਾਹੁੰਦੇ। ਅਸੀਂ ਮੋਦੀ ਸਰਕਾਰ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਇਹ ਅਪੀਲ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕਦਾ ਇਹ ਕਾਲੇ ਕਾਨੂੰਨ ਵਾਪਸ ਲਏ ਜਾਣ, ਨਹੀਂ ਤਾਂ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ।
ਤੁਹਾਡੇ ਵੱਲੋਂ ਕੋਈ ਜਿਵੇਂ ਮੋਦੀ ਸਰਕਾਰ ਜਾਂ ਪੰਜਾਬ ਸਰਕਾਰ ਨੂੰ ਕੋਈ ਮੰਗ ਪੱਤਰ ਵਗੈਰਾ ਦਿੱਤੇ ਗਏ ਕਿਸੇ ਅਫਸਰ ਸਿੰਘ?
ਅੱਜ ਅਸੀਂ ਮੰਗ ਪੱਤਰ ਦੇਣ ਚੱਲੇ ਹਾਂ ਡੀਸੀ ਸਾਹਿਬ ਨੂੰ, ਡੀਸੀ ਦਫ਼ਤਰ, ਕਿਉਂਕਿ ਸਾਡਾ ਜੋ ਸੰਘਰਸ਼ ਸੀਗਾ ਇਹ 6 ਤਰੀਕ ਦਾ ਸੀਗਾ। ਹੋਰਾਂ ਵੀਰਾਂ ਨੇ ਜਿਹੜੇ ਕਿ ਇਹ ਤੋਂ ਪਹਿਲਾਂ ਸੰਘਰਸ਼ ਹੋਏ ਆ, ਟਰੱਕ ਆਪਰੇਟਰ ਸਾਰੇ ਉਹ ਧਰਨਿਆਂ ਤੇ ਬੈਠੇ ਆ, ਪਰ ਕਈ ਗੋਦੀ ਮੀਡੀਆ ਵਾਲੇ ਜਿਹੜੇ ਕਿ ਇਹ ਨਿਊਜ਼ ਲਾ ਰਹੇ ਆ ਕਿ ਇਹ ਕਾਨੂੰਨ ਵਾਪਸ ਲੈ ਲਏ, ਪਰ ਇਹ ਕਾਨੂੰਨ ਵੀਰੋ ਕੋਈ ਵਾਪਸ ਨਹੀਂ ਹੋਏਗੇ। ਇਹ ਇਕੱਲਾ ਕਾਨੂੰਨ ਸਾਡੇ ਡਰਾਈਵਰਾਂ ਵਾਸਤੇ ਨਹੀਂ ਆਗਾ। ਇਹ ਜੇ ਕੋਈ ਮੋਟਰਸਾਈਕਲ ਚਲਾ ਰਿਹਾ, ਕੋਈ ਕਾਰ ਚਲਾ ਰਿਹਾ, ਆਮ ਕਾਰ ਪ੍ਰਾਈਵੇਟ ਚਲਾ ਰਿਹਾ, ਇਹ ਸਾਰਿਆਂ ਵਾਸਤੇ ਕਾਨੂੰਨ ਆ। ਜੇ ਇਹ ਕਾਨੂੰਨ ਵਾਪਸ ਨਾ ਲਏ ਗਏ ਤਾਂ ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਊਗਾ ਤੇ ਦਿੱਲੀ ਦੇ ਬਾਰਡਰ ਘੇਰੇ ਜਾਣਗੇ।
ਬਾਈ ਜੀ, ਕੀ ਨਾਮ?
ਮੇਰਾ ਨਾਂ ਰਣਜੀਤ ਸਿੰਘ ਬਰਾੜ।
ਵੀਰ ਜੀ, ਕੀ ਕਾਰਨ ਹੈ ਤੁਸੀਂ ਇੱਥੇ ਮੰਗ ਪੱਤਰ ਦੇ ਦਿੱਤਾ ਗਿਆ?
ਅਸੀਂ ਜੀ ਉਹ ਕਾਲੇ ਕਾਨੂੰਨਾਂ ਕਰਕੇ ਆ ਵੀ ਜਿਹੜੀ ਉਹ 7 ਸਾਲ ਦੀ ਸਜ਼ਾ ਤੇ 10 ਲੱਖ ਜੁਰਮਾਨਾ, ਜਿਹੜੇ ਕਾਲੇ ਕਾਨੂੰਨ ਬਣਾਏ, ਇਹਦਾ ਕਰਕੇ ਅਸੀਂ ਵਿਰੋਧ ਕਰਦੇ ਹਾਂ।
ਵੀ ਇਹ ਨਹੀਂ ਹੋਣੇ ਚਾਹੀਦੇ। ਜਿਹੜਾ ਬੰਦਾ ਡਰਾਈਵਰ ਆ ਜੀ, ਉਹ ਪੈਸੇ ਨਹੀਂ ਭਰ ਸਕਦਾ ਤੇ ਜੇ ਉਹ 10 ਸਾਲ ਲਈ ਅੰਦਰ ਚਲਿਆ ਗਿਆ ਤੇ ਉਹਦੇ ਬੱਚੇ ਕਿੱਥੇ ਜਾਣਗੇ? ਆਮ ਪਬਲਿਕ ਨੂੰ, ਹਰੇਕ ਨੂੰ ਸਾਡੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਥ ਦਿਓ, ਇਹ ਜਿਹੜੇ ਕਾਲੇ ਕਾਨੂੰਨ ਆ, ਇਹ ਆਪਾਂ ਰੱਦ ਕਰਵਾ ਚੁੱਕੀਏ। ਧੰਨਵਾਦ ਕਰਦੇ ਹਾਂ ਤਹਿਸੀਲਦਾਰ ਸਾਹਿਬ ਦਾ, ਜਿਨ੍ਹਾਂ ਨੇ ਮੰਗ ਪੱਤਰ ਸਾਨੂੰ।
ਕੀ ਵਿਸ਼ਵਾਸ ਦਿਵਾਇਆ ਗਿਆ ਹੈ?
ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਤੁਹਾਡੀ ਉੱਪਰ ਤੱਕ ਗੱਲ ਕਰਵਾਵਾਂਗੇ।
ਹਾਂਜੀ, ਜਿਹੜਾ ਮੰਗ ਪੱਤਰ ਦਿੱਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਸ ਮੰਗ ਪੱਤਰ ਜਿਹੜਾ ਦਿੱਤਾ ਸੀ, ਉਸ ਬਾਰੇ ਇਹੀ ਹੈ ਵੀ ਸਾਡੇ ਕਾਨੂੰਨ ਰੱਦ ਕੀਤੇ ਜਾਣ। ਜਿਹੜੇ ਬੰਦਾ ਡਰਾਈਵਰ ਆ, ਟੈਕਸੀ ਡਰਾਈਵਰ ਆ, ਟਰੱਕ ਆਪਰੇਟਰ ਆ, 7 ਸਾਲ, 10 ਸਾਲ ਦੀ ਕੈਦ, 10 ਸਾਲ ਦੀ ਕੈਦ, 7 ਲੱਖ ਰੁਪਏ ਜੁਰਮਾਨਾ ਨਹੀਂ ਦੇ ਸਕਦਾ। ਇਹ ਕਾਲੇ ਕਾਨੂੰਨ ਸਾਡੇ ਤੇ ਥੋਪੇ ਗਏ ਆ, ਠੀਕ ਹੈ ਜੀ, ਅਸੀਂ ਇਹ ਰੱਦ ਕੀਤੇ ਜਾਣ। ਤੇ ਅਸੀਂ ਇਹ ਇੱਕ ਸਰਕਾਰ ਕੱਲੀ ਮੋਦੀ ਸਰਕਾਰ ਨਹੀਂ ਹੈਗੀ, ਸਾਡੀ ਸਟੇਟ ਦੀ ਸਰਕਾਰ, ਇਹਨਾਂ ਨੇ ਵੀ ਸਾਈਨ ਤਾਂ ਕੀਤੇ ਆ। ਇੱਕ ਕੱਲੇ ਪ੍ਰਾਈਵੇਟ ਘਰਾਣਿਆਂ ਨੂੰ ਉੱਤੇ ਲਿਆਉਣ ਵਾਸਤੇ ਸਾਡੇ ਤੇ ਕਾਨੂੰਨ ਇਹ ਲਾਗੂ ਕੀਤੇ ਗਏ ਆ।
ਕੀ ਮੰਗ ਕੀ ਹੈ ਫਿਰ?
ਮੰਗ ਸਾਡੀ, ਜੇ ਕਾਲੇ ਕਾਨੂੰਨ ਨਾ ਰੱਦ ਹੋਏ, 26 ਤਰੀਕ ਦੀ ਅਪੀਲ ਆ, ਫਿਰ ਅਸੀਂ ਇਹੋ ਜਿਹੀ ਸਟ੍ਰਾਈਕ ਕਰਾਂਗੇ, ਅਸੀਂ ਗੱਡੀਆਂ ਛੱਡ ਕੇ ਬਾਈ ਜੀ ਪਾਸੇ ਹੋ ਜਾਂਗੇ, ਘਰੇ ਬਹਿ ਜਾਂਗੇ। 6-6 ਮਹੀਨੇ ਕਰੋਨਾ ਵੇਲੇ ਵੀ ਪਾਸੇ ਬੈਠੇ ਸੀ, ਫਿਰ ਵੀ ਸਾਡੀਆਂ 6 ਕਿਸ਼ਤਾਂ ਦੀਆਂ 8 ਭਰੀਆਂ, ਕੋਈ ਚੱਕਰ ਨਹੀਂ। ਜੇ 4 ਮਹੀਨੇ ਨਾ ਚਲਾਵਾਂਗੇ, ਫਿਰ ਵੀ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜੇ ਇਹਨਾਂ ਨੇ ਢਾਲ ਹੀ ਲਿਆ ਪੰਜਾਬ ਨੂੰ ਵੀ ਡਰਾਈਵਰਾਂ ਨੂੰ, ਨਿੱਕੇ ਘਰਾਣਿਆਂ ਨੂੰ ਖਤਮ ਕਰਨਾ, ਪਰ ਅਸੀਂ ਇਹ ਖਤਮ ਨਹੀਂ ਹੋਣ ਦੇਵਾਂਗੇ। ਨਹੀਂ, ਜੋ ਬੰਦਾ ਅੱਜ 500 ਦਿਹਾੜੀ ਹੈ ਤੇ ਡਰਾਈਵਰੀ ਕਰਦਾ, ਤੇ ਉਹ ਬੰਦਾ ਕਿੱਥੋਂ 7 ਲੱਖ ਰੁਪਏ, ਜੇ 7 ਲੱਖ ਰੁਪਈਆ ਹੀ ਜੁਰਮਾਨਾ ਹੋਊਗਾ ਤਾਂ ਫਿਰ ਦੱਸੋ ਆਪਦਾ ਪ੍ਰਾਈਵੇਟ ਕੰਮ ਕਰੇ ਕੋਈ।
ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਆਮ ਪਬਲਿਕ ਨੂੰ ਆਮ ਪਬਲਿਕ ਨੂੰ ਇਹੀ ਅਪੀਲ ਆ ਵੀ ਸਾਡਾ ਸਾਥ ਦੇਣ, ਰਲ ਕੇ ਚੱਲਣ।
ਸਾਡਾ ਸਾਥ ਦੇਣ ਸਾਡੀ।
ਕੱਲੇ ਕਾਨੂੰਨ ਇਹ ਸਾਡੇ ਟੈਕਸੀ ਡਰਾਈਵਰ, ਟਰੱਕ ਆਪਰੇਟਰਾਂ ਲਈ ਨਹੀਂ ਹੈਗੇ। ਇਹ ਕਾਨੂੰਨ 18 ਸਾਲ ਤੋਂ ਪਲੱਸ ਜਿਨ੍ਹਾਂ ਦਾ ਲਾਇਸੈਂਸ ਬਣਿਆ, ਉਹਨਾਂ ਵਾਸਤੇ ਵੀ ਓਨੇ ਹੀ ਕਾਨੂੰਨ ਆ। ਜੇ ਸਾਡੇ ਜੋ ਸਰਕਾਰੀ ਮੁਲਾਜ਼ਮ ਆ, ਸਰਕਾਰੀ ਡਰਾਈਵਰ ਲੱਗੇ ਆ ਵੀਰ, ਉਹ ਕੋਈ ਚਲੋ ਪ੍ਰਾਈਵੇਟ ਘਰਾਣੇ ਆ, ਉਹਨਾਂ ਦੀ ਮਜਬੂਰੀ ਬਣ ਜਾਂਦੀ ਆ। ਜੇ 26 ਤਰੀਕ ਤੋਂ ਬਾਅਦ ਸਾਡਾ ਇਹ ਮਸਲਾ ਹੱਲ ਨਾ ਹੋਇਆ, ਅਸੀਂ ਇੱਕ ਵੱਡੀ ਸਟ੍ਰਾਈਕ ਕਰਾਂਗੇ, ਜਿੱਥੇ ਟਰੱਕ ਵੀ ਰੁਕਣਗੇ, ਟੈਕਸੀਆਂ ਵੀ ਰੁਕਣਗੀਆਂ, ਟੈਕਸੀਆਂ ਦੇ ਨਾਲ ਫਲਾਈਟਾਂ ਵੀ ਰੁਕਣਗੀਆਂ। ਸਰਕਾਰ ਨੂੰ ਫੇਰ ਹੀ ਪਤਾ ਲੱਗਣਾ, ਜਿੰਨਾ ਚਿਰ ਠੱਲ ਨਾ ਪਈ ਅਸੀਂ, ਓਨਾ ਚਿਰ ਅਸੀਂ ਇਹ ਆਹੀ ਰੋਸ ਮੁਜ਼ਾਹਰੇ
ਕੁਝ ਹੋਰ ਜਥੇਬੰਦੀਆਂ ਵੀ ਨਾਲ ਤੁਹਾਡਾ ਸਾਥ ਦੇ
ਸਾਡੇ ਕਿਸਾਨ, ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦੇਣ। ਆਮ ਪਬਲਿਕ ਨੂੰ ਬੜੀ ਵੱਡੀ ਅਪੀਲ ਆ, ਠੀਕ ਹੈ, ਵੀ ਸਾਡਾ ਸਾਥ ਦੇਣ। ਕਿਸਾਨ ਜਥੇਬੰਦੀਆਂ ਨੂੰ ਵੀ ਸਾਡੀ ਇਹੀ ਅਪੀਲ ਆ, ਬੇਨਤੀ ਆ ਵੀ ਸਾਡਾ ਸਾਥ ਦੇਣ। ਅਸੀਂ ਹਰੇਕ ਰੋਸ ਪ੍ਰਦਰਸ਼ਨ ਤੇ ਸਾਥ ਦਿੱਤਾ, ਹਰੇਕ ਬੰਦੇ ਦਾ ਸਾਥ ਦਿੱਤਾ। ਅੱਜ ਜੇ ਸਾਡੇ ਤੇ ਥੋਪੇ, ਸਾਡੇ ਤੇ ਨਹੀਂ ਗਏ, ਸਾਰਿਆਂ ਤੇ ਥੋਪੇ ਗਏ ਆ, ਤਾਂ ਸਾਰਿਆਂ ਨੂੰ ਇਹਦਾ ਨੁਕਸਾਨ ਹੈ।